ਇਹ ਸਾਡੀ ਜਿਹੜੀ ਰੈਗੂਲਰ ਚੈਕਿੰਗ ਹੈ, ਨਾਈਟ ਚੈਕਿੰਗ, ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਮਾਨਸਾ 'ਚ ਇੱਕ ਹਫ਼ਤਾ ਪਹਿਲਾਂ ਵੀ ਸਪੈਸ਼ਲ ਨਾਈਟ ਚੈਕਿੰਗ ਜਿਹੜੀ ਐਸਐਸਪੀ ਸਾਹਿਬ ਨੇ ਕਰਵਾਈ ਸੀਗੀ ਔਰ ਅੱਜ ਵੀ ਜਿਹੜਾ ਹੈਗਾ ਸਪੈਸ਼ਲ ਸਾਡਾ ਨਾਈਟ ਚੈਕਿੰਗ ਦਾ ਜਿਹੜਾ ਸਾਡਾ ਪ੍ਰੋਗਰਾਮ ਅਸੀਂ ਇਹ ਕੱਢਿਆ। ਔਰ ਇਹਦੇ ਤਹਿਤ ਸਾਡਾ ਮੇਨ ਮਕਸਦ ਇਹ ਹੈ ਕਿ ਲੋਕਾਂ 'ਚ ਇੱਕ ਤਾਂ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਜਿਹੜੇ ਮਾੜੇ ਅਨਸਰ ਨੇ ਰਾਤ ਨੂੰ, ਕਿਉਂਕਿ ਇਹ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਰਾਤ ਨੂੰ ਜਿਹੜੀ ਹੈਗੀ ਪੁਲਿਸ ਫੋਰਸ ਘੱਟ ਹੁੰਦੀ ਹੈ, ਦਿਨ ਵੇਲੇ ਜ਼ਿਆਦਾ ਹੁੰਦੀ ਹੈ, ਤੇ ਇਸ ਤਰੀਕੇ ਦੀ ਸਪੈਸ਼ਲ ਚੈਕਿੰਗ ਨਾਲ ਸਾਨੂੰ ਸਾਡਾ ਜਿਹੜਾ ਉਹਨਾਂ 'ਤੇ ਕੰਟਰੋਲ ਹੈ ਮਾੜੇ ਅਨਸਰਾਂ 'ਤੇ, ਉਹ ਜਿਹੜਾ ਬਣਿਆ ਰਹਿੰਦਾ। ਔਰ ਇਸ ਤੋਂ ਇਲਾਵਾ ਕੁਝ ਵਿਅਕਤੀ ਜਿਹੜੇ ਕਿ ਰਾਤ ਨੂੰ ਆਵਾਜਾਈ ਜਿਨ੍ਹਾਂ ਦੀ ਚੱਲਦੀ ਰਹਿੰਦੀ ਹੈ, ਜਿਵੇਂ ਕੁਝ ਵਿਅਕਤੀ ਬਾਹਰਲੇ ਡਿਸਟ੍ਰਿਕਾਂ ਤੋਂ ਕੰਮ ਤੋਂ ਪਰਤ ਰਹੇ ਹੁੰਦੇ ਨੇ ਜਾਂ ਕਿਸੇ ਨੇ ਕਿਸੇ ਦੇ ਕੋਈ ਵਿਆਹ ਸ਼ਾਦੀ ਤੋਂ ਜਾਂ ਕਿਸੇ ਪ੍ਰੋਗਰਾਮ ਤੋਂ ਵਾਪਸ ਆ ਰਿਹਾ ਹੁੰਦਾ, ਤੇ ਉਹਨਾਂ ਦਾ ਜਿਹੜਾ ਹੈਗਾ ਪੁਲਿਸ ਦੇ ਨਾਲ ਰਾਬਤਾ ਬਣਿਆ ਰਹਿੰਦਾ, ਉਹਨਾਂ ਦੇ ਵਿੱਚ ਇਹ ਵਿਸ਼ਵਾਸ ਬਣਿਆ ਰਹਿੰਦਾ ਕਿ ਪੁਲਿਸ ਉਹਨਾਂ ਵਾਸਤੇ ਜਿਹੜੀ ਹੈਗੀ ਹੈ ਹਮੇਸ਼ਾ ਜਿਹੜੀ ਹੈਗੀ ਹੈ ਪੂਰੀ ਤਿਆਰੀ ਨਾਲ ਜਿਹੜਾ ਹੈਗਾ ਮੁਸਤੈਦ। ਇਹ ਨਾਕੇ ਅਲੱਗ-ਅਲੱਗ ਟਾਈਮਿੰਗ ਜਿਹੜਾ ਹੈਗਾ ਸਾਡਾ ਇਹਦੇ 'ਚ ਹੁੰਦਾ ਹੈ। ਜਨਰਲੀ ਅੱਜ ਜਿਵੇਂ ਦਸ ਤੋਂ ਲੈ ਕੇ ਤੇ ਬਾਰਾਂ ਇੱਕ ਵਜੇ ਤੱਕ ਅਸੀਂ ਜਿਹੜਾ ਹੈਗਾ ਇਹਦੇ 'ਚ ਚੈਕਿੰਗ ਕਰਾਂਗੇ। ਇਹ ਦੇਖੋ, ਸ਼ਹਿਰ ਦੇ ਵਿੱਚ ਜਿਹੜਾ ਹੈਗਾ ਬੇਰੁਜ਼ਗਾਰੀ ਕਾਰਨ ਕੁਝ ਨੌਜਵਾਨ ਨੇ ਜਿਹੜੇ ਉਹ ਗਲਤ ਰਸਤੇ 'ਤੇ ਪੈ ਜਾਂਦੇ ਨੇ, ਤੇ ਸਾਡਾ ਜਿਹੜਾ ਮਕਸਦ ਤਾਂ ਇਹੀ ਹੈ ਕਿ ਅਸੀਂ ਇਸ ਤਰ੍ਹਾਂ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨੇ, ਜਿਹੜੀਆਂ ਪੈਟੀ ਕ੍ਰਾਈਮ ਜਿਹਨੂੰ ਆਪਾਂ ਕਹਿੰਦੇ ਹਾਂ, ਛੋਟਾ ਕ੍ਰਾਈਮ, ਉਹਦੇ 'ਤੇ ਸਾਡੀ ਕੰਟਰੋਲ ਬਣੇ। ਔਰ ਇਹ ਜਿਹੜੀ ਨਾਈਟ ਚੈਕਿੰਗ ਹੈ, ਤੇ ਦਿਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਅਸੀਂ ਕਈ ਵਾਰੀ ਅਚਾਨਕ ਨਾਕੇ ਲਗਾਉਂਦੇ ਹਾਂ, ਤਾਂ ਸਾਡਾ ਜਿਹੜਾ ਮਕਸਦ ਇਹੀ ਹੁੰਦਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਛੋਟੀਆਂ ਘਟਨਾਵਾਂ ਜੁਰਮ ਵਾਲੀਆਂ ਹੁੰਦੀਆਂ ਨੇ, ਜਿਹਦੇ ਵਿੱਚ ਕਿ ਚੋਰੀ ਵੀ ਸ਼ਾਮਲ ਹੈ, ਤੇ ਇਹਨਾਂ ਇਹਨਾਂ 'ਤੇ ਜਿਹੜਾ ਹੈਗਾ ਸਾਡਾ ਕੰਟਰੋਲ ਬਣਿਆ ਰਹੇ ਤੇ ਇਹਨਾਂ ਦੇ ਵਿੱਚ ਘਾਟਾ ਹੋਵੇ। ਔਰ
ਲਾਸਟ ਟਾਈਮ ਸੱਤ ਸੌ ਟੂ ਵੀਲਰ ਇੰਪਾਊਂਡ किए और बत्तीस से ਇੰਪਾਊਂਡ किए और सात सौ चलान।
ਟ੍ਰੈਫਿਕ ਚਲਾਨ ਦੀ ਵੀ ਸਾਡੀ ਜਿਹੜੀ ਹੈਗੀ ਹੈ, ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਮੁਹਿੰਮ ਜਿਹੜੀ ਚੱਲ ਰਹੀ ਹੈ, ਜਿਹਦੇ 'ਚ ਕਿਉਂਕਿ ਅਕਸਰ ਦੇਖਣ 'ਚ ਆਇਆ ਕਿ ਲੋਕੀ ਜਿਹੜਾ ਕ੍ਰਾਈਮ ਕਰਦੇ ਨੇ ਇਸ ਤਰੀਕੇ ਦਾ, ਛੋਟਾ ਚੋਰੀ ਹੋ ਗਈ ਜਾਂ ਸਨੈਚਿੰਗ ਹੋ ਗਈ, ਉਹਦੇ 'ਚ ਜਿਹੜੀ ਚੋਰੀ ਕੀਤੀ ਹੋਈ ਮੋਟਰਸਾਈਕਲ ਯੂਜ਼ ਕਰ ਲੈਂਦੇ ਨੇ ਜਾਂ ਬਿਨਾਂ ਨੰਬਰੀ ਮੋਟਰਸਾਈਕਲ ਯੂਜ਼ ਕਰ ਲੈਂਦੇ ਨੇ। ਤੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਚਲਾਨਿੰਗ ਦੀ ਜਿਹੜੀ ਸਾਡੀ ਡਰਾਈਵ ਹੈ, ਉਹ ਵੀ ਇਸੇ ਮਕਸਦ ਦੇ ਨਾਲ ਜਿਹੜੀ ਹੈਗੀ ਅਸੀਂ ਚਲਾਈ। ਤਾਂ ਅਸੀਂ ਜਿਹੜਾ ਹੈਗਾ ਲਾਸਟ ਟੂ ਲਾਸਟ ਵੀਕ ਮੈਂ ਇੱਥੇ ਆਇਆ ਸੀਗਾ, ਉਦੋਂ ਵੀ ਪਿੰਡ ਵਾਲਿਆਂ ਨੇ ਇਹ ਗੱਲ ਕਹੀ ਸੀਗੀ, ਪਰ ਇਹਦੇ 'ਚ ਅਸੀਂ ਕੀ ਹੈਗਾ ਕਿ ਉਸ ਟਾਈਮ ਜਿਹੜੇ ਪਿੰਡ ਅਸੀਂ ਆਏ ਸੀਗੇ, ਸਰਦੂਲਗੜ੍ਹ ਦਾ ਪਿੰਡ ਸੀ, ਉੱਥੇ ਅਸੀਂ ਜਿਹੜਾ ਹੈਗਾ ਨਾਈਟ ਡੋਮੀਨੇਸ਼ਨ ਵਾਸਤੇ ਇੱਕ ਪੈਟਰੋਲਿੰਗ ਜਿਹੜੀ ਹੈਗੀ ਚਲਾਤੀ ਸੀਗੀ। ਤੇ ਇਹਦੇ ਵਿੱਚ ਵੀ ਐਸਐਸਪੀ ਸਾਹਿਬ ਜਿਹੜਾ ਹੈਗਾ ਧਿਆਨ ਦੇ ਕੇ ਤੇ ਭਿੱਖੀ ਦੇ ਵਿੱਚ ਵੀ ਜੇਕਰ ਕੋਈ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਵਿੱਚ ਸੂਚਨਾ ਮਿਲਦੀ ਹੈ ਤਾਂ ਉੱਥੇ ਨਾਈਟ ਪੈਟਰੋਲਿੰਗ ਜਿਹੜੀ ਹੈਗੀ ਸਪੈਸ਼ਲ ਚਾਲੂ ਕਰਵਾ ਕਰਵਾਈ ਜਾਵੇਗੀ, ਜਿਹਦੇ ਨਾਲ ਕਿ ਇਹਨਾਂ ਜਿਹੜੀਆਂ ਘਟਨਾਵਾਂ ਦੇ ਵਿੱਚ ਜਿਹੜੀ ਹੈਗੀ ਰੁਕਾਵਟ ਪੈ ਸਕੇ।
ਸਰ, ਸ਼ਹਿਰ ਦੇ ਵਿੱਚ ਪੀਸੀਆਰ ਦੀ ਜੋ ਹੈ ਨਾਈਟ ਡਿਊਟੀ ਹੁੰਦੀ ਹੈ, ਪਰ ਕੱਲ ਫਿਰ ਵੀ ਮਾਨਸਾ ਦੇ ਵਾਟਰ ਵਰਕਸ ਰੋਡ ਦੇ ਉੱਤੋਂ ਇੱਕ ਗੱਡੀ ਚੋਰੀ ਕੀਤੀ ਗਈ ਹੈ ਜੀ।
ਦੇਖੋ, ਘਟਨਾਵਾਂ ਹੁੰਦੀਆਂ ਹੈਗੀਆਂ, ਆਪਾਂ ਇਹ ਨਹੀਂ ਕਹਿ ਸਕਦੇ ਕਿ ਹਰ ਇੱਕ ਪੀਸੀਆਰ ਦਾ ਜਿਹੜਾ ਜਵਾਨ ਹੈ ਉਹ ਹਰ ਇੱਕ ਜਗ੍ਹਾ ਤੇ ਹਰ ਇੱਕ ਸਮੇਂ ਮੌਜੂਦ ਹੋਵੇ, ਔਰ ਜੇਕਰ ਉਹਨਾਂ ਦੇ ਡਿਊਟੀ ਦੇ ਵਿੱਚ ਕੋਈ ਲਾਪਰਵਾਹੀ ਪਾਈ ਜਾਂਦੀ ਹੈ, ਐਸਐਸਪੀ ਸਾਹਿਬ ਚੈੱਕ ਕਰਨਗੇ ਤੇ ਉਹ ਤੇ ਆਪਾਂ ਕਾਰਵਾਈ ਵੀ ਜ਼ਰੂਰ ਕਰਾਂਗੇ।